2.5 ਤੋਂ 3 ਸਾਲ ਤਕਰੀਬਨ ਹੋ ਚੱਲੇ ਆ ਜਿਹੜੇ ਸਕੂਲਾਂ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ, ਜਿਹੜੇ ਅਧਿਆਪਕ ਸਕੂਲਾਂ ਦੇ ਵਿੱਚ ਜਿਹੜੇ ਆ ਰੈਗੂਲਰ ਜਿਹੜੇ ਆ ਉਹ ਡਿਊਟੀਆਂ ਨਿਭਾ ਰਹੇ ਨੇ। ਸਿੱਖਿਆ ਮੰਤਰੀ ਸਾਹਿਬ ਜੀ, ਅੱਜ ਜੇਕਰ ਤੁਹਾਡੇ ਐਜੂਕੇਸ਼ਨ ਡਿਪਾਰਟਮੈਂਟ ਦਾ ਸਿਰ ਉੱਚਾ ਕਰਨ ਵਾਲੇ ਜਿਹੜੀ 6635 ਯੂਨੀਅਨ ਹੈ, ਜਿਨ੍ਹਾਂ ਨੇ ਸਕੂਲਾਂ ਦੇ ਜਾ ਕੇ ਨੁਹਾਰ ਬਦਲ ਦਿੱਤੀ, ਅੱਜ ਤੁਸੀਂ ਉਹਨਾਂ ਤੋਂ ਜਿਹੜਾ ਬਦਲਾ ਲੈ ਰਹੇ ਹੋ। ਤੁਸੀਂ ਉਹਨਾਂ ਦੇ ਕੰਮ ਕੀਤੇ ਹੋਏ ਤੇ ਤੁਹਾਨੂੰ ਇਹ ਫਖਰ ਹੋਣਾ ਚਾਹੀਦਾ ਸੀ, ਪਰ ਅੱਜ ਉਹ ਕੇਡਰ ਜਿਹੜਾ ਹੈਗਾ, ਜਿਹੜਾ ਉਹ ਅਧਿਆਪਕ ਹੈ, ਉਹ ਅੱਜ ਡਰਿਆ ਹੋਇਆ ਹੈ ਕਿ ਸਾਨੂੰ ਰਸਤਾ ਜਿਹੜਾ ਕਿਧਰੇ ਬਾਹਰ ਦਾ ਨਾ ਦਿਖਾਇਆ ਜਾਵੇ। ਸੋ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜਾ ਟੀਚਰ ਸਕੂਲਾਂ ਦੇ ਵਿੱਚ ਸੇਵਾਵਾਂ ਨਿਭਾ ਰਿਹਾ ਹੈ, ਉਹ ਰੈਗੂਲਰ ਹੀ ਸੇਵਾਵਾਂ ਜਿਹੜੇ ਨਿਭਾਵੇ, ਉਹ ਬਾਹਰ ਨਹੀਂ ਹੋਣਾ ਚਾਹੀਦਾ।
ਸਾਨੂੰ ਤਿੰਨ ਤਿੰਨ, ਢਾਈ ਢਾਈ, ਤਿੰਨ ਤਿੰਨ ਸਾਲ ਹੋ ਗਏ ਮਤਲਬ ਕਿ ਦੂਰ ਜੌਬ ਕਰਦਿਆਂ ਨੂੰ, ਜਦ ਕਿ ਇਹ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ, ਇਹ ਕਹਿੰਦੇ ਸੀ ਸਾਡੇ ਜਿਹੜੇ ਟੀਚਰ ਹੈ ਉਹ ਘਰ ਦੇ ਨੇੜੇ 30 ਕਿਲੋਮੀਟਰ ਤੱਕ ਨੌਕਰੀ ਕਰਨਗੇ, ਪਰ ਸਾਨੂੰ 3 ਸਾਲ ਦੇ ਨੀਅਰ ਅਬਾਊਟ ਹੋ ਗਿਆ ਜਿਹੜਾ ਅਸੀਂ 250 ਤੋਂ ਲੈ ਕੇ 300 ਕਿਲੋਮੀਟਰ ਦੂਰ ਜੌਬ ਕਰਦੇ ਹਾਂ।